ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਬਹੁਤ ਹੀ ਟੇਸਟੀ ਛੋਲੇ ਮਸਾਲੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਛੋਲੇ ਮਸਾਲਾ ਤੁਸੀਂ ਇੰਸਟੈਂਟ ਘਰ ਵਿੱਚ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਨੂੰ ਬਣਾਉਣ ਲਈ ਨਾ ਹੀ ਤੜਕਾ ਅਲੱਗ ਤੋਂ ਭੁੰਨਣ ਦੀ ਲੋੜ ਹੈ ਤੇ ਨਾ ਹੀ ਛੋਲਿਆਂ ਨੂੰ ਅਲੱਗ ਤੋਂ ਉਬਾਲਣ ਦੀ ਲੋੜ ਹੈ। ਇੱਧਰ ਛੋਲੇ ਮਸਾਲਾ ਬਣਾਉਣ ਲਈ ਮੈਂ ਛੋਲਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਸੀ ਦੋ ਘੰਟਿਆਂ ਲਈ। ਛੋਲਿਆਂ ਦਾ ਛਿਲਕਾ ਆਸਾਨੀ ਨਾਲ ਅਲੱਗ ਹੋ ਰਿਹਾ। ਮੈਂ ਇੱਕ ਕੌਲੀ ਛੋਲਿਆਂ ਦੀ ਲਈ ਸੀ, ਤੁਸੀਂ ਛੋਲੇ ਆਪਣੇ ਪਰਿਵਾਰ ਦੇ ਹਿਸਾਬ ਨਾਲ ਲੈ ਸਕਦੇ ਹੋ। ਇੱਧਰ ਮੈਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਮੋਟਾ-ਮੋਟਾ ਕੱਟ ਲਿਆ ਸੀ। ਹੁਣ ਪਿਆਜ਼ਾਂ ਨੂੰ ਵੀ ਛੋਲਿਆਂ ਦੇ ਨਾਲ ਹੀ ਪਾ ਦੇਵਾਂਗੇ। ਜਦ ਇਸ ਤਰ੍ਹਾਂ ਸਬਜ਼ੀ ਬਣਾਉਂਦੇ ਹਾਂ ਤਾਂ ਸਬਜ਼ੀ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਪਿਆਜ਼ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਮੈਂ ਦੋ ਲਾਲ ਟਮਾਟਰਾਂ ਨੂੰ ਕੱਟ ਦੇ ਕੇ ਪਾ ਰਹੀ ਹਾਂ। ਕੱਟ ਦੇ ਕੇ ਪਾਉਣ ਨਾਲ ਇਸ ਦਾ ਛਿਲਕਾ ਆਸਾਨੀ ਨਾਲ ਅਲੱਗ ਹੋ ਜਾਂਦਾ ਹੈ। ਲਾਲ ਟਮਾਟਰ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਮੈਂ ਤਿੰਨ ਆਲੂਆਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਸੀ। ਤੁਸੀਂ ਛੋਲੇ ਮਸਾਲੇ ਵਿੱਚ ਆਲੂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਆਲੂਆਂ ਨਾਲ ਥੋੜ੍ਹੀ ਜਿਹੀ ਤਰੀ ਗਾੜ੍ਹੀ ਹੋ ਜਾਂਦੀ ਆ। ਹੁਣ ਇਸ ਵਿੱਚ ਮੈਂ ਹਰੀ ਮਿਰਚ ਅਤੇ ਲਸਣ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੀ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਥੋੜ੍ਹੇ ਜਿਹੇ ਖੜੇ ਮਸਾਲੇ ਐਡ ਕਰ ਦੇਵਾਂਗੇ। ਮੇਰੇ ਕੋਲ ਥੋੜ੍ਹੇ ਜਿਹੇ ਦਰਦਰੇ ਜਿਹੇ ਖੜੇ ਮਸਾਲੇ ਸੀ, ਤੁਸੀਂ ਸਾਬਤ ਖੜੇ ਮਸਾਲੇ ਵੀ ਲੈ ਸਕਦੇ ਹੋ। ਇਸ ਵਿੱਚ ਦਾਲਚੀਨੀ, ਲੌਂਗ, ਇਲਾਇਚੀ, ਕਾਲੀ ਮਿਰਚ, ਇੱਕ ਚਮਚ ਮੈਂ ਜੀਰੇ ਦਾ ਐਡ ਕਰ ਦਿੱਤਾ ਸੀ, ਦੋ ਹਰੀਆਂ ਇਲਾਇਚੀਆਂ ਸੀ। ਹੁਣ ਮੈਂ ਇੱਕ ਕਾਟਨ ਦਾ ਕੱਪੜਾ ਲੈ ਲਿਆ, ਤੁਸੀਂ ਕੋਈ ਵੀ ਕੱਪੜਾ ਲੈ ਸਕਦੇ ਹੋ। ਹੁਣ ਇਸ ਵਿੱਚ ਸਾਰੇ ਮਸਾਲਿਆਂ ਨੂੰ ਪਾ ਦੇਵਾਂਗੇ। ਜੇਕਰ ਤੁਸੀਂ ਛੋਲੇ ਮਸਾਲੇ ਦਾ ਕਲਰ ਥੋੜ੍ਹਾ ਜਿਹਾ ਡਾਰਕ ਰੱਖਣਾ ਤਾਂ ਤੁਸੀਂ ਪੱਤੀ ਵੀ ਐਡ ਕਰ ਸਕਦੇ ਹੋ, ਚਾਹ ਪੱਤੀ, ਪਰ ਮੈਂ ਇਹ ਛੋਲੇ ਮਸਾਲਾ ਰਾਈਸ ਨਾਲ ਸਰਵ ਕਰਨਾ, ਇਸ ਲਈ ਮੈਂ ਚਾਹ ਪੱਤੀ ਨਹੀਂ ਐਡ ਕਰੀ। ਜੇਕਰ ਤੁਸੀਂ ਇਸ ਨੂੰ ਪੂੜੀ ਜਾਂ ਨਾਨ ਨਾਲ ਬਣਾਉਣਾ ਤਾਂ ਤੁਸੀਂ ਚਾਹ ਪੱਤੀ ਜ਼ਰੂਰ ਐਡ ਕਰਿਓ। ਹੁਣ ਇਸ ਵਿੱਚ ਦੋ ਗਲਾਸ ਪਾਣੀ ਦੇ ਹੋਰ ਪਾਵਾਂਗੇ। ਪਾਣੀ ਇਸ ਵਿੱਚ ਜ਼ਿਆਦਾ ਨਹੀਂ ਪਾਉਣਾ, ਪਾਣੀ ਇਸ ਵਿੱਚ ਇੰਨਾ ਕੁ ਪਾਉਣਾ ਹੈ ਕਿ ਛੋਲੇ ਅਤੇ ਆਲੂ ਆਪਣੇ ਚੰਗੀ ਤਰ੍ਹਾਂ ਪਾਣੀ ਵਿੱਚ ਡੁੱਬ ਜਾਣੇ ਚਾਹੀਦੇ ਆ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਇੱਕ ਚਮਚ ਨਮਕ ਦਾ ਪਾਵਾਂਗੇ। ਨਮਕ ਪਾ ਕੇ ਚੰਗੀ ਤਰ੍ਹਾਂ ਕੜਛੀ ਨਾਲ ਇਸ ਨੂੰ ਮਿਲਾ ਦੇਵਾਂਗੇ। ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਇਸ ਨੂੰ ਗੈਸ ਉੱਪਰ ਰੱਖ ਦੇਵਾਂਗੇ। ਮੀਡੀਅਮ ਤੋਂ ਹਾਈ ਫਲੇਮ 'ਤੇ ਛੋਲਿਆਂ ਨੂੰ ਚਾਰ ਤੋਂ ਪੰਜ ਵਿਸਲਾਂ ਲਵਾ ਲਵਾਂਗੇ। ਤੁਸੀਂ ਆਪਣੇ ਕੁੱਕਰ ਦੇ ਹਿਸਾਬ ਨਾਲ ਇਸ ਨੂੰ ਵਿਸਲਾਂ ਲਵਾ ਲੈਣੀਆਂ। ਜੇਕਰ ਤੁਸੀਂ ਓਵਰਨਾਈਟ ਭਿਉਂ ਭਿਉਂ ਕੇ ਰੱਖੇ ਨੇ ਛੋਲੇ ਤਾਂ ਤੁਸੀਂ ਘੱਟ ਵਿਸਲਾਂ ਵੀ ਲਵਾ ਸਕਦੇ ਹੋ। ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਗੈਸ ਉੱਪਰ ਰੱਖ ਦਿੱਤਾ ਸੀ। ਕੁੱਕਰ ਬੰਦ ਕਰਕੇ ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਸੀ। ਹੁਣ ਛੋਲਿਆਂ ਨੂੰ ਚੰਗੀ ਤਰ੍ਹਾਂ ਚਾਰ ਤੋਂ ਪੰਜ ਵਿਸਲਾਂ ਆ ਗਈਆਂ ਸੀ। ਗੈਸ ਮੈਂ ਬੰਦ ਕਰ ਦਿੱਤੀ ਸੀ। ਕੁੱਕਰ ਦਾ ਸਾਰਾ ਪ੍ਰੈਸ਼ਰ ਆਪਣੇ ਆਪ ਨਿਕਲ ਗਿਆ। ਇੱਧਰ ਆਪਣੇ ਟਮਾਟਰ ਵੀ ਚੰਗੀ ਤਰ੍ਹਾਂ ਪੱਕ ਗਏ ਅਤੇ ਆਲੂ ਵੀ। ਟਮਾਟਰਾਂ ਦਾ ਛਿਲਕਾ ਕੱਟ ਲਾਉਣ ਨਾਲ ਆਸਾਨੀ ਨਾਲ ਅਲੱਗ ਹੋ ਜਾਂਦਾ। ਹੁਣ ਮੈਂ ਚਿਮਟੇ ਦੀ ਸਹਾਇਤਾ ਨਾਲ ਟਮਾਟਰਾਂ ਦੇ ਛਿਲਕੇ ਨੂੰ ਅਲੱਗ ਕਰ ਦੇਵਾਂਗੀ। ਇਸ ਤਰ੍ਹਾਂ ਆਸਾਨੀ ਨਾਲ ਇਸ ਦਾ ਛਿਲਕਾ ਅਲੱਗ ਹੋ ਜਾਂਦਾ ਹੈ।
ਹੁਣ ਇਸ ਵਿੱਚ ਜਿਹੜੇ ਖੜ੍ਹੇ ਮਸਾਲਿਆਂ ਦੀ ਪੋਟਲੀ ਪਾਈ ਆ, ਉਸ ਨੂੰ ਵੀ ਅਲੱਗ ਕਰ ਦੇਵਾਂਗੇ, ਕਿਉਂਕਿ ਹੁਣ ਸਾਰਾ ਫਲੇਵਰ ਛੋਲਿਆਂ ਵਿੱਚ ਆ ਗਿਆ। ਹੁਣ ਇਸ ਪੋਟਲੀ ਨੂੰ ਅਲੱਗ ਕੱਢ ਦੇਵਾਂਗੇ। ਹੁਣ ਕੜਛੀ ਨਾਲ ਥੋੜ੍ਹੇ ਜਿਹੇ ਆਲੂ ਅਤੇ ਟਮਾਟਰਾਂ ਨੂੰ ਮੈਸ਼ ਕਰ ਦੇਵਾਂਗੇ। ਤੁਸੀਂ ਆਲੂ ਥੋੜ੍ਹੇ ਜਿਹੇ ਖੜ੍ਹੇ ਰੱਖਣਾ ਚਾਹੁੰਦੇ ਹੋ, ਖੜ੍ਹੇ ਵੀ ਰੱਖ ਸਕਦੇ ਹੋ, ਪਰ ਮੈਂ ਥੋੜ੍ਹੇ ਜਿਹੇ ਇਸ ਨੂੰ ਮੈਸ਼ ਕਰਾਂਗੀ। ਇਸ ਤਰ੍ਹਾਂ ਸਬਜ਼ੀ ਆਪਣੀ ਬਹੁਤ ਹੀ ਵਧੀਆ ਗਾੜ੍ਹੀ ਬਣਦੀ ਹੈ। ਇੱਧਰ ਆਪਣੇ ਚਨੇ ਵੀ ਬਹੁਤ ਹੀ ਵਧੀਆ ਪੱਕ ਗਏ ਸੀ, ਬਿਲਕੁਲ ਵੀ ਇਹ ਕੱਚੇ ਨਹੀਂ ਹੈਗੇ। ਹੁਣ ਮੈਂ ਗੈਸ ਨੂੰ ਔਨ ਕਰਕੇ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਇਸੇ ਤਰ੍ਹਾਂ ਥੋੜ੍ਹਾ ਜਿਹਾ ਪਤਲਾ ਕਰ ਲਵਾਂਗੇ। ਇੱਧਰ ਦੂਸਰੀ ਸਾਈਡ ਮੈਂ ਤੜਕਾ ਰੱਖ ਦਿੱਤਾ ਸੀ। ਗੈਸ ਉੱਪਰ ਮੈਂ ਕੜਾਹੀ ਰੱਖ ਦਿੱਤੀ ਸੀ। ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਹੁਣ ਇਸ ਵਿੱਚ ਤੇਲ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਗਰਮ ਕਰਾਂਗੇ ਤਾਂ ਜੋ ਸਾਰੀ ਤੇਲ ਦੀ ਕੜੱਤਣ ਨਿਕਲ ਜਾਵੇ। ਹੁਣ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ, ਇਸ ਦੀ ਸਾਰੀ ਕੜੱਤਣ ਨਿਕਲ ਗਈ। ਹੁਣ ਇਸ ਵਿੱਚ ਮੈਂ ਇੱਕ ਚਮਚ ਜੀਰੇ ਦਾ ਪਾਵਾਂਗੇ। ਜੀਰਾ ਮੈਂ ਪਹਿਲਾਂ ਵੀ ਇੱਕ ਚਮਚ ਐਡ ਕਰਿਆ ਸੀ। ਉਸ ਤਰ੍ਹਾਂ ਪਾਉਣ ਨਾਲ ਸਾਰੇ ਮਸਾਲਿਆਂ ਦਾ ਫਲੇਵਰ ਚਨਿਆਂ ਵਿੱਚ ਆ ਜਾਂਦਾ ਹੈ। ਹੁਣ ਇਸ ਵਿੱਚ ਥੋੜ੍ਹਾ ਜਿਹਾ ਅਦਰਕ ਅਤੇ ਦੋ ਸੁੱਕੀਆਂ ਲਾਲ ਮਿਰਚਾਂ ਪਾ ਦੇਵਾਂਗੇ। ਮਿਰਚ ਪਾਉਣਾ ਸੁੱਕੀਆਂ ਆਪਸ਼ਨਲ ਨੇ, ਤੁਸੀਂ ਬਗੈਰ ਇਸ ਤੋਂ ਬਣਾ ਸਕਦੇ ਹੋ। ਮੈਂ ਥੋੜ੍ਹਾ ਜਿਹਾ ਅਦਰਕ ਨੂੰ ਲੰਬੇ ਪੀਸਾਂ ਵਿੱਚ ਕੱਟ ਕੇ ਪਾਇਆ। ਇਸ ਤਰ੍ਹਾਂ ਬਹੁਤ ਹੀ ਵਧੀਆ ਅਦਰਕ ਲੱਗਦਾ ਹੈ ਸਬਜ਼ੀ ਵਿੱਚ। ਹੁਣ ਇਸ ਅਦਰਕ ਦਾ ਕੱਚੇ ਫਲੇਵਰ ਨੂੰ ਖਤਮ ਕਰ ਲਵਾਂਗੇ। ਹੁਣ ਜੀਰਾ, ਅਦਰਕ ਅਤੇ ਲਾਲ ਮਿਰਚ ਨੂੰ ਮੈਂ ਇੱਕ ਅੱਧੇ ਮਿੰਟ ਲਈ ਭੁੰਨ ਲਿਆ ਸੀ। ਹੁਣ ਇਸ ਵਿੱਚ ਬੇਸਿਕ ਜਿਹੇ ਮਸਾਲੇ ਪਾ ਦੇਵਾਂਗੇ। ਇੱਕ ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ, ਇੱਕ ਚਮਚ ਇਸ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ ਕਲਰ ਲਈ, ਅਤੇ ਇੱਕ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ, ਇੱਕ ਚਮਚ ਇਸ ਵਿੱਚ ਆਮਚੂਰ ਦਾ ਪਾਵਾਂਗੇ। ਇਸ ਨਾਲ ਛੋਲੇ ਮਸਾਲੇ ਬਹੁਤ ਹੀ ਵਧੀਆ ਚਟਪਟੇ ਜਿਹੇ ਬਣਦੇ ਹਨ। ਟੇਸਟ ਦੇ ਅਕੋਰਡਿੰਗ ਇਸ ਵਿੱਚ ਪੌਣਾ ਕੁ ਚਮਚ ਮੈਂ ਨਮਕ ਦਾ ਐਡ ਕਰਿਆ, ਕਿਉਂਕਿ ਪਹਿਲਾਂ ਵੀ ਮੈਂ ਨਮਕ ਐਡ ਕਰਿਆ ਸੀ। ਮਸਾਲਿਆਂ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਹੁਣ ਇਸ ਵਿੱਚ ਮੈਂ ਇੱਕ ਚਮਚ ਕਸੂਰੀ ਮੇਥੀ ਦਾ ਪਾਵਾਂਗੇ, ਹੱਥ ਨਾਲ ਕਰਸ਼ ਕਰਕੇ। ਇਸ ਤਰ੍ਹਾਂ ਕਸੂਰੀ ਮੇਥੀ ਨੂੰ ਜਾਂ ਭੁੰਨ ਕੇ ਸਬਜ਼ੀ ਵਿੱਚ ਪਾਉਂਦੇ ਹਾਂ ਤਾਂ ਬਹੁਤ ਹੀ ਵਧੀਆ ਇਸ ਦਾ ਫਲੇਵਰ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਮੈਂ ਕਸੂਰੀ ਮੇਥੀ ਨੂੰ ਵੀ ਅੱਧਾ ਕੁ ਮਿੰਟ ਲਈ ਭੁੰਨ ਲਿਆ। ਮਸਾਲਾ ਭੁੰਨ ਕੇ ਆਪਣਾ ਤਿਆਰ ਹੈ। ਹੁਣ ਇਸ ਵਿੱਚ ਛੋਲੇ ਐਡ ਕਰ ਦੇਵਾਂਗੇ। ਛੋਲਿਆਂ ਨੂੰ ਸਾਰਿਆਂ ਨੂੰ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਤੁਸੀਂ ਸਬਜ਼ੀ ਜਿੰਨੀ ਗਾੜ੍ਹੀ ਪਤਲੀ ਰੱਖਣੀ ਆ, ਉਸ ਦੇ ਹਿਸਾਬ ਨਾਲ ਇਸ ਵਿੱਚ ਪਾਣੀ ਐਡ ਕਰ ਸਕਦੇ ਹੋ। ਮੈਂ ਥੋੜ੍ਹੀ ਜਿਹੀ ਇਸ ਦੀ ਤਰੀ ਬਣਾਉਣੀ ਹੈ। ਹੁਣ ਮੈਂ ਇਸ ਵਿੱਚ ਅੱਧਾ ਕੁ ਲੀਟਰ ਪਾਣੀ ਦਾ ਪਾਵਾਂਗੇ ਤਾਂ ਜੋ ਸਬਜ਼ੀ ਥੋੜ੍ਹੀ ਜਿਹੀ ਪਤਲੀ ਹੋ ਜਾਵੇ, ਕਿਉਂਕਿ ਮੈਂ ਇਸ ਨਾਲ ਰਾਈਸ ਸਰਵ ਕਰਨੇ ਹਨ। ਜੇਕਰ ਤੁਸੀਂ ਇਸ ਨੂੰ ਪੂੜੀ, ਪਰੌਂਠੇ ਜਾਂ ਨਾਨ ਨਾਲ ਸਰਵ ਕਰਨਾ ਤਾਂ ਤੁਸੀਂ ਇਸ ਨੂੰ ਥੋੜ੍ਹਾ ਜਿਹਾ ਥਿੱਕ ਵੀ ਰੱਖ ਸਕਦੇ ਹੋ। ਹੁਣ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਮੈਂ ਗਰਮ ਕਰਕੇ ਇਸ ਵਿੱਚ ਪਾਣੀ ਐਡ ਕਰਿਆ ਹੈ ਤਾਂ ਜੋ ਸਬਜ਼ੀ ਆਪਣੀ ਚੰਗੀ ਤਰ੍ਹਾਂ ਰਿੱਝਣ ਲੱਗ ਜਾਵੇ। ਹੁਣ ਚੰਗੀ ਤਰ੍ਹਾਂ ਮਿਲਾ ਕੇ ਇਸ ਨੂੰ ਢੱਕ ਕੇ ਮੀਡੀਅਮ ਫਲੇਮ 'ਤੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਸਾਰੀ ਸਬਜ਼ੀ ਵਿੱਚ ਮਸਾਲਿਆਂ ਦਾ ਫਲੇਵਰ ਚੰਗੀ ਤਰ੍ਹਾਂ ਨਹੀਂ ਆ ਜਾਂਦਾ ਅਤੇ ਸਬਜ਼ੀ ਆਪਣੀ ਚੰਗੀ ਤਰ੍ਹਾਂ ਗਾੜ੍ਹੀ ਨਹੀਂ ਹੋ ਜਾਂਦੀ। ਹੁਣ ਸਬਜ਼ੀ ਨੂੰ ਪੱਕਦੀ ਨੂੰ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਸੀ ਮੀਡੀਅਮ ਫਲੇਮ 'ਤੇ।
ਹੁਣ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਇਹਦੇ ਸਬਜ਼ੀ ਨੇ ਵੀ ਸਾਈਡਾਂ ਤੇ ਤੇਲ ਛੱਡ ਦਿੱਤਾ, ਬਹੁਤ ਹੀ ਵਧੀਆ ਸਬਜ਼ੀ ਦਾ ਕਲਰ ਆਇਆ ਸੀ। ਚੰਗੀ ਤਰ੍ਹਾਂ ਸਬਜ਼ੀ ਆਪਣੀ ਗਾੜ੍ਹੀ ਵੀ ਹੋ ਗਈ। ਆਲੂ ਪਾਉਣ ਕਰਕੇ ਸਬਜ਼ੀ ਥੋੜ੍ਹੀ ਗਾੜ੍ਹੀ ਵਧੀਆ ਲੱਗਦੀ ਹੈ। ਮੈਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਿਆ ਸੀ। ਤੁਸੀਂ ਸਬਜ਼ੀ ਆਪਣੇ ਹਿਸਾਬ ਨਾਲ ਗਾੜ੍ਹੀ ਪਤਲੀ ਰੱਖ ਸਕਦੇ ਹੋ। ਹੁਣ ਇਸ ਵਿੱਚ ਬਰੀਕ ਕੱਟਿਆ ਹੈ ਧਨੀਆ ਪਾ ਦੇਵਾਂਗੇ। ਮੇਰੇ ਕੋਲ ਥੋੜ੍ਹਾ ਜਿਹਾ ਧਨੀਆ ਸੀ, ਕਿਉਂਕਿ ਗਰਮੀ ਕਰਕੇ ਹੁਣ ਧਨੀਆ ਘੱਟ ਮਿਲ ਰਿਹਾ ਹੈ। ਧਨੀਆ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦੇਵਾਂਗੀ ਅਤੇ ਸਬਜ਼ੀ ਨੂੰ ਸਰਵ ਕਰ ਲਵਾਂਗੇ। ਸਬਜ਼ੀ ਨੂੰ ਮੈਂ ਇੱਕ ਸਰਵਿੰਗ ਬਾਉਲ ਵਿੱਚ ਸਰਵ ਕਰ ਲਿਆ ਸੀ। ਬਹੁਤ ਹੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ। ਇੰਸਟੈਂਟ ਛੋਲੇ ਮਸਾਲਾ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਜੇਕਰ ਕਈ ਵਾਰ ਆਪਣੇ ਕੋਲ ਟਾਈਮ ਨਹੀਂ ਹੁੰਦਾ ਛੋਲੇ ਭਿਉਣ ਦਾ, ਤਾਂ ਤੁਸੀਂ ਇਸ ਨੂੰ ਝਟਪਟ ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਛੋਲੇ ਮਸਾਲੇ ਦੀ ਇਹ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।